ਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ਆਈਸੀਆਈਸੀ ਇੰਸਟੀਟਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ, ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਆਪਾਂ ਰੋਡਸ ਦੇ ਉੱਤੇ ਜਾਂਦੇ ਆ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ 'ਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨਜੀਓਜ਼ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ। ਇਹਦੇ 'ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਹੈ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਤੇ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਅਮ, ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਤਾਂ ਸਰ, ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ ਬੱਚਿਆਂ ਨੂੰ?
ਇਕੱਤਰ ਨੇ ਜੀ ਹੁਣ ਲਿਆਂਦੇ ਆ। ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ, ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ ਯਾਰ। ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਆਗਾਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਹਾਂ, ਬੂੰਦ ਬੂੰਦ ਨਾਲ ਸਾਗਰ ਭਰਦਾ ਦੀ ਸ਼ੁਰੂਆਤ ਹੋਈ ਹੈ, ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ।
ਅ, ਮੈਂ principal Mandeep Kaur, principal, School of Eminence, Mall Road, Amritsar. ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਸਾਡਾ ਸਕੂਲ ਇਹ ਸਿਟੀ ਦੇ ਸੈਂਟਰ ਦਾ ਇੱਕ ਮਤਲਬ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ। ਕੋਈ ਵੀ ਇਵੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਅ, ਸਾਡਾ ਆਨਰ ਹੈ ਕਿ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ। ਤਾਂ ਅੱਜ ਕਮਿਸ਼ਨਰ ਸਰ ਮਿਸਟਰ ਭੁੱਲਰ ਜੀ ਆਏ ਨੇ, ਉਹਨਾਂ ਨੇ ਹੈਲਮੇਟਸ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ ਇੱਥੋਂ ਸਟਾਰਟ ਕੀਤਾ ਹੈ। So I appreciate his efforts and I am really thankful to the police department and traffic department ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਐਜੂਕੇਟ ਕੀਤਾ ਹੈ, ਉਹਨਾਂ ਦੇ ਪੇਰੈਂਟਸ ਨੂੰ ਐਜੂਕੇਟ ਕੀਤਾ ਹੈ। ਬੱਚਿਆਂ ਔਰ ਉਹਨਾਂ ਦੇ ਪੇਰੈਂਟਸ ਨੂੰ ਹੈਲਮੇਟਸ ਡਿਸਟ੍ਰੀਬਿਊਟ ਕੀਤੇ ਗਏ ਨੇ, ਜਿਹੜੇ ਕਿ ਬੱਚਿਆਂ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਵੀ ਹੋਣਗੇ ਔਰ ਇਹਦੇ ਨਾਲ ਇੱਕ ਸੁਸਾਇਟੀ ਨੂੰ ਮੈਸੇਜ ਬੜਾ ਵਧੀਆ ਜਾਂਦਾ ਹੈ।
ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਕੀਤੇ ਜਾਣੇ ਚਾਹੀਦੇ?
ਹਾਂਜੀ, ਇਹ ਕੰਟੀਨਿਊਸ ਹੋਣੇ ਚਾਹੀਦੇ ਆ ਤਾਂ ਕਿ ਇੱਕ ਅੱਛੀ ਚੇਂਜ ਆ ਸਕੇ, ਕਿਉਂਕਿ ਆਊਟ ਆਫ ਫੀਅਰ ਤੇ ਅਸੀਂ ਲੋਕਾਂ ਕੋਲੋਂ ਸਭ ਕੁਝ ਕਰਵਾ ਲੈਂਦੇ ਆ, but out of responsibility it should be there.
ਬਹੁਤ ਵਧੀਆ ਕੀਤਾ ਉਹਨਾਂ ਨੇ, ਜੋ ਵੀ ਕੀਤਾ ਬਹੁਤ ਵਧੀਆ ਕੀਤਾ ਗਰੀਬਾਂ ਵਾਸਤੇ, ਕਿਉਂਕਿ ਕਈ ਗਰੀਬਾਂ ਕੋਲੋਂ ਪੈਸੇ ਨਹੀਂ ਹੁੰਦੇ ਲੈਣ ਵਾਸਤੇ, ਹੈ ਨਾ? ਅਤੇ ਚਲੋ ਸਕੂਲ ਵੱਲੋਂ ਵਧੀਆ ਹੈਲਪ ਹੋ ਗਈ ਸਾਰਿਆਂ ਨੂੰ। ਹਾਂਜੀ, ਸੇਫਟੀ ਬਹੁਤ ਵਧੀਆ ਕੀਤੀ ਇਹਨਾਂ ਨੇ। ਬਾਕੀ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੈਲਮੇਟ ਪਾਉਣ ਤਾਂ ਕਿ ਸਾਡੇ ਸਾਰਿਆਂ ਦੀ ਸੇਫਟੀ ਹੋ ਜਾਵੇ।
ਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ਆਈਸੀਆਈਸੀ ਇੰਸਟੀਟਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ। ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਰੋਡਸ ਦੇ ਉੱਤੇ ਜਾਂਦੇ ਆ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ 'ਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨ ਜੀ ਓਜ਼ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ। ਇਹਦੇ 'ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਹੈ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਤੇ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਅਮ, ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਤਾਂ ਸਰ, ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ ਬੱਚਿਆਂ ਨੂੰ?
ਇਕਹੱਤਰ ਨੇ ਜੀ ਹੁਣ ਲਿਆਂਦੇ ਆ। ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ, ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ ਯਾਰ। ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਆਗਾਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਹਾਂ, ਬੂੰਦ ਬੂੰਦ ਨਾਲ ਸਾਗਰ ਭਰਦਾ ਦੀ ਸ਼ੁਰੂਆਤ ਹੋਈ ਹੈ, ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ।
ਅ, ਮੈਂ principal Mandeep Kaur, principal School of Eminence, Mall Road, Amritsar. ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਸਾਡਾ ਸਕੂਲ ਇਹ ਸਿਟੀ ਦੇ ਸੈਂਟਰ ਦਾ ਇੱਕ ਮਤਲਬ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ। ਕੋਈ ਵੀ ਇਵੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਅ, ਸਾਡਾ ਆਨਰ ਹੈ ਕਿ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ। ਤਾਂ ਅੱਜ ਕਮਿਸ਼ਨਰ ਸਰ ਮਿਸਟਰ ਭੁੱਲਰ ਜੀ ਆਏ ਨੇ, ਉਹਨਾਂ ਨੇ ਹੈਲਮੇਟਸ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ ਇੱਥੋਂ ਸਟਾਰਟ ਕੀਤਾ ਹੈ। So I appreciate his efforts and I am really thankful to the police department and traffic department ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਐਜੂਕੇਟ ਕੀਤਾ ਹੈ, ਉਹਨਾਂ ਦੇ ਪੇਰੈਂਟਸ ਨੂੰ ਐਜੂਕੇਟ ਕੀਤਾ ਹੈ। ਬੱਚਿਆਂ ਔਰ ਉਹਨਾਂ ਦੇ ਪੇਰੈਂਟਸ ਨੂੰ ਹੈਲਮੇਟਸ ਡਿਸਟ੍ਰੀਬਿਊਟ ਕੀਤੇ ਗਏ ਨੇ, ਜਿਹੜੇ ਕਿ ਬੱਚਿਆਂ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਵੀ ਹੋਣਗੇ ਔਰ ਇਹਦੇ ਨਾਲ ਇੱਕ ਸੁਸਾਇਟੀ ਨੂੰ ਮੈਸੇਜ ਬੜਾ ਵਧੀਆ ਜਾਂਦਾ ਹੈ।
ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਕੀਤੇ ਜਾਣੇ ਚਾਹੀਦੇ?
ਹਾਂਜੀ, ਇਹ ਕੰਟੀਨਿਊਸ ਹੋਣੇ ਚਾਹੀਦੇ ਹੈ ਤਾਂ ਕਿ ਇੱਕ ਅੱਛੀ ਚੇਂਜ ਆ ਸਕੇ, ਕਿਉਂਕਿ ਆਊਟ ਆਫ ਫੀਅਰ ਤੇ ਅਸੀਂ ਲੋਕਾਂ ਕੋਲੋਂ ਸਭ ਕੁਝ ਕਰਵਾ ਲੈਂਦੇ ਆ, but out of responsibility it should be there.
ਬਹੁਤ ਵਧੀਆ ਕੀਤਾ ਉਹਨਾਂ ਨੇ, ਜੋ ਵੀ ਕੀਤਾ ਬਹੁਤ ਵਧੀਆ ਕੀਤਾ ਗਰੀਬਾਂ ਵਾਸਤੇ, ਕਿਉਂਕਿ ਕਈ ਗਰੀਬਾਂ ਕੋਲੋਂ ਪੈਸੇ ਨਹੀਂ ਹੁੰਦੇ ਲੈਣ ਵਾਸਤੇ, ਹੈ ਨਾ? ਅਤੇ ਚਲੋ ਸਕੂਲ ਵੱਲੋਂ ਵਧੀਆ ਹੈਲਪ ਹੋ ਗਈ ਸਾਰਿਆਂ ਨੂੰ। ਹਾਂਜੀ, ਸੇਫਟੀ ਬਹੁਤ ਵਧੀਆ ਕੀਤੀ ਇਹਨਾਂ ਨੇ। ਬਾਕੀ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੈਲਮੇਟ ਪਾਉਣ ਤਾਂ ਕਿ ਸਾਡੇ ਸਾਰਿਆਂ ਦੀ ਸੇਫਟੀ ਹੋ ਜਾਵੇ।